ਆਹ ਵੇਖੋ ਜੀ ਸਾਡੇ ਪਿੰਡ ਦਾ ਹਾਲ। ਆ ਨਾਲੀਆਂ ਦਾ ਪਾਣੀ ਸਾਰਾ ਬਾਹਰ ਨਿਕਲ ਚੁੱਕਾ ਹੈ। ਸਾਡੇ ਪਿੰਡ ਦਾ ਸਰਪੰਚ ਸਰਦਾਰ ਕੁਲਵੰਤ ਸਿੰਘ ਬਿੱਲੂ, ਜੋ ਕਿ ਮੌਜੂਦਾ ਸਰਪੰਚ ਆ, ਸਾਰੀ ਸੰਗਤ ਪੇ ਉਹਨਾਂ ਦੇ ਨਾਲ ਆ। ਬਸ ਕੁਝ ਮੈਂਬਰ ਜਿਹੜੇ ਉਹਨਾਂ ਦੇ ਨਾਲ ਰਲ ਕੇ ਨਹੀਂ ਖੁਸ਼, ਜਿਹਦਾ ਕਰਕੇ ਪਿੰਡ ਦਾ ਵਿਕਾਸ ਨਹੀਂ ਹੋ ਰਿਹਾ। ਆਹ ਵੇਖੋ ਜੀ ਸਾਡੇ ਪਿੰਡ ਦਾ ਹਾਲ।
ਗ੍ਰੰਥੀ ਸਾਹਿਬ ਦੀ ਗੱਲ, ਸਾਡੇ ਗੁਰਦੁਆਰਾ ਸਾਹਿਬ ਦੇ ਸਾਡੇ ਚਾਚਾ ਜੀ ਗ੍ਰੰਥੀ ਸਾਹਿਬ, ਇਹਨਾਂ ਦੀ ਗੱਲ ਸੁਣੋ ਜੀ, ਇਹਨਾਂ ਦੀ ਬੇਨਤੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇੱਥੋਂ ਦੀ ਸਰਕਾਰ ਜਿਹੜੀ ਆਮ ਪਾਰਟੀ ਦੀ ਸਰਕਾਰ ਆ, ਇਹ ਸਾਡਾ ਪਿੰਡ ਚੰਡੀਗੜ੍ਹ ਮਹੱਲਾ ਫਤਿਹਾਬਾਦ, ਪਿੰਡ ਚੰਡੀਗੜ੍ਹ ਮਹੱਲਾ ਸਾਡੇ ਗੁਰਦੁਆਰਾ ਸਾਹਿਬ ਬਣਿਆ ਪਿਆ। ਇਧਰ ਨੂੰ ਮੁਬਾਰਕ ਜਰੀ ਕਰ। ਗੁਰਦੁਆਰਾ ਸਾਹਿਬ, ਇਹ ਗੁਰਦੁਆਰਾ ਸਾਹਿਬ ਨੂੰ ਮੇਨ ਗਲੀ ਆ ਰਹੀ ਆ। ਜੇ ਅਸੀਂ ਗੁਰੂ ਮਹਾਰਾਜ ਕਿਸੇ ਦੇ ਲੈ ਕੇ ਜਾਣਾ ਹੋਵੇ ਤੇ ਮੈਂ ਲੈ ਕੇ ਨਹੀਂ ਜਾ ਰਿਹਾ। ਕਿਸੇ ਦੇ ਲੋਕਾਂ ਦੇ ਪ੍ਰੋਗਰਾਮ ਬੰਦ ਕੀਤੇ ਆ ਵੀ ਨਹੀਂ, ਮਹਾਰਾਜ ਆ ਨਹੀਂ ਸਕਦਾ, ਕਿਉਂਕਿ ਮਹਾਰਾਜ ਗੁਰੂ ਗ੍ਰੰਥ ਸਾਹਿਬ ਅਸੀਂ ਪਾਣੀ ਦੇ ਵਿੱਚੋਂ ਲਿਜਾ ਕੇ ਨਹੀਂ ਲਿਜਾ ਸਕਦੇ, ਕਿਉਂਕਿ ਬੇਅਬਦੀ ਆ। ਇਹ ਬੇਅਬਦੀ ਕੌਣ ਕਰਾਉਂਦੇ ਆ? ਇਹ ਮਤਲਬ ਕਿ ਇੱਥੋਂ ਦੀ ਸਰਕਾਰ ਜਿਹੜੀ ਸਰਕਾਰ ਆ ਉਹ ਕਰਾ ਰਹੀ ਆ, ਕਿਉਂਕਿ ਸਰਕਾਰ ਨੂੰ ਅੱਗੇ ਵੀ ਕਈ ਵਾਰ ਵੀਡੀਓ ਪਾ ਚੁੱਕੇ ਆ, ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਕੋਈ ਭੈਣ ਭਰਾ ਨੇ ਕੋਈ ਮਰਗ ਤੇ ਜਾਂ ਕੋਈ ਸ਼ਗਨ ਤੇ ਕਿਸੇ ਨੇ ਗੁਰੂ ਮਹਾਰਾਜ ਖੜਨਾ ਤੇ ਕਿਸ ਤਰ੍ਹਾਂ ਖੜੂਗਾ? ਆਹ ਵੀਡੀਓ ਵੇਖ ਕੇ ਸਾਨੂੰ ਦੱਸਿਓ ਕਿਸ ਤਰ੍ਹਾਂ ਖੜੂਗਾ? ਕੋਈ ਹੈਲੀਕਾਪਟਰ ਭੇਜੂਗਾ ਇੱਥੋਂ ਦਾ ਐਮਐਲਏ ਸਾਹਿਬ? ਕੀ ਹਾਲਤ ਇੱਥੋਂ ਦੀ ਆ? ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ ਇਹ। ਮੱਥਾ ਟੇਕਣ ਕੋਈ ਸੰਗਤ ਇੱਥੇ ਮੱਥਾ ਟੇਕਣ ਨਹੀਂ ਹੁਣ ਆ ਰਹੀ, ਕਿਸ ਤਰ੍ਹਾਂ ਆਊਗੀ?
ਆਹ ਵੇਖੋ ਜੀ ਸਾਡੇ ਪਿੰਡ ਦਾ ਸਰਪੰਚ ਸਰਦਾਰ ਕੁਲਵੰਤ ਸਿੰਘ ਬਿੱਲੂ। ਤੇ ਆਹ ਵੇਖੋ ਜੀ ਸਾਡੇ ਗੁਰਦੁਆਰਾ ਸਾਹਿਬ ਦਾ ਹਾਲ। ਆਹ ਵੇਖੋ ਜੀ ਪਾਣੀ।
ਕੋਈ ਇੱਥੋਂ ਦਾ ਨਿਕਾਸ ਨਹੀਂ ਹੈਗਾ। ਹਾਲਤ ਇੰਨੀ ਮਾੜੀ ਆ ਕਿ ਛੱਪੜ ਦੇ ਵਿੱਚੋਂ ਘਰਾਂ ਦੇ ਵਿੱਚ ਸੱਪ ਆਣ ਵੜਦੇ ਆ। ਬੱਚੇ ਬਿਮਾਰ, ਭਿਆਨਕ ਬਿਮਾਰੀਆਂ ਲੱਗ ਸਕਦੀਆਂ ਘਰਾਂ ਦੇ ਵਿੱਚ। ਬੀਬੀਆਂ ਦੇ ਵਿਚਾਰੀਆਂ ਦੇ ਪੈਰ ਖਰਾਬ ਹੋਏ ਆ। ਬੱਚੇ ਕਈ ਵਾਰ ਸਕੂਲ ਜਾਂਦੇ ਆ, ਸਕੂਲ ਜਾਂਦੇ ਆ ਤੇ ਕਈ ਵਾਰੀ ਤੁਰੇ ਜਾਂਦੇ ਡਿੱਗ ਪੈਂਦੇ ਆ, ਡਿੱਗ ਪੈਂਦੇ। ਬੱਚਿਆਂ ਦੇ ਕਿਤਾਬਾਂ ਭਿੱਜ ਜਾਂਦੀਆਂ, ਬੈਗ ਵਿੱਚ ਪਾਣੀ ਦੇ ਹੁੰਦੇ ਆ, ਹਾਲਤ ਬੁਰੀ ਆ। ਗੁਰਦੁਆਰਾ ਸਾਹਿਬ ਦਾ ਮੇਨ ਰਸਤਾ ਇਹੀ ਆ, ਹੋਰ ਗੁਰਦੁਆਰਾ ਸਾਹਿਬ ਨੂੰ ਕੋਈ ਰਸਤਾ ਨਹੀਂਗਾ। ਮੈਂ ਗ੍ਰੰਥੀ ਸਿੰਘ ਆ ਇੱਥੋਂ ਦਾ। ਜੇ ਕੋਈ ਕਿਸੇ ਦਾ ਪ੍ਰੋਗਰਾਮ ਹੋਊਗਾ, ਕੋਈ ਵਿਆਹ ਸ਼ਾਦੀ ਜਾਂ ਕੋਈ ਕਿਸੇ ਦੀ ਡੈਥ ਹੋ ਜਾਂਦੀ ਆ, ਤੇ ਕਿੱਧਰ ਦੀ ਅਸੀਂ ਮਹਾਰਾਜ ਲੈ ਕੇ ਜਾਵਾਂਗੇ? ਗੁਰੂ ਸਾਹਿਬ ਨੂੰ ਕਿੱਧਰ ਦੀ ਖੜਾਂਗੇ? ਇਹ ਤੇ ਬੇਅਦਬੀ ਆ। ਆਪ ਤੁਹਾਡੇ ਅੱਖੀਂ ਵੇਖੀ ਆ ਹਾਲਤ ਆ ਵੀ ਇਹ ਬੇਅਦਬੀ ਆ ਕਿ ਅਸੀਂ ਮਹਾਰਾਜ ਲੈ ਕੇ ਨਹੀਂ ਜਾਂਦੇ। ਮੈਂ ਕਈਆਂ ਨੂੰ ਜਵਾਬ ਦਿੱਤਾ, ਭਾਈ ਇੱਧਰ ਦੀ ਮਹਾਰਾਜ ਨਹੀਂ ਲੈ ਕੇ ਜਾਇਆ ਜਾਣਾ। ਹੁਣ ਮੈਂ ਇੱਧਰ ਦੀ ਕਿਸੇ ਦੇ ਘਰ ਥਾਣੀ ਆਉਣਾ ਵਾਂ, ਜਦੋਂ ਨਿਤਨੇਮ ਕਰਨ ਆਉਣਾ, ਕਿਸੇ ਦੇ ਘਰ ਥਾਣੀ ਆਉਣਾ ਤੇ ਇੱਥੋਂ ਇੱਟਾਂ ਰੱਖੀਆਂ, ਹੁਣ ਮੈਂ ਉਧਰੋਂ ਕੰਧ ਤੋੜੂੰਗਾ ਥੋੜੀ ਜਿਹੀ ਤੇ ਫੇਰ ਲੰਘਿਆ ਕਰੂੰਗਾ।
ਕੀ ਮੰਗ ਕਰਦੇ ਤੁਸੀਂ ਪੰਜਾਬ ਸਰਕਾਰ ਤੋਂ?
ਸਾਡੀ ਸਭ ਤੋਂ ਵੱਡੀ ਮੰਗ ਨਿਕਾਸ ਦੀ ਆ ਸਰਕਾਰ ਦੇ ਅੱਗੇ, ਐਮਐਲਏ ਸਾਹਿਬ ਦੇ ਅੱਗੇ, ਵੀ ਸਾਨੂੰ ਨਿਕਾਸ ਕੀਤਾ ਜਾਵੇ, ਚਾਹੇ ਰੋਹੀ ਦੇ ਵਿੱਚ ਪਾਣੀ ਪਾਇਆ ਜਾਵੇ ਜਾਂ ਸਾਨੂੰ ਜ਼ਮੀਨ ਛੱਪੜ ਦੀ ਲੈ ਕੇ ਦਿੱਤਾ ਜਾਵੇ, ਨਿਕਾਸੂ ਬਣਾ ਦਿੱਤਾ ਜਾਵੇ ਜਾਂ ਕਿਤੇ ਵੀ। ਇਹ ਸਰਕਾਰ ਦਾ ਮਤਲਬ ਵੀ ਕੰਮ ਆ, ਕੁਝ ਵੀ ਕਰੇ, ਪਾਣੀ ਦਾ ਨਿਕਾਸ ਕਰੇ, ਕੁਝ ਵੀ ਕਰੇ ਸਰਕਾਰ। ਹਾਂਜੀ।